ਹਾਂਜੀ ਆਜੋ ਜੀ ਆਪਾਂ ਪਹਿਲਾਂ ਸੁਣਦੇ ਹਾਂ ਆਪਣੇ ਸਤੌਜ ਵਾਲੇ ਮਹਾਰਾਜ ਆਪਣੇ ਆਪ ਨੂੰ ਕੱਟੜ ਇਮਾਨਦਾਰਕ ਹੋਣ ਵਾਲੇ ਸਾਡੇ ਮੁੱਖ ਮੰਤਰੀ ਸਾਹਿਬ ਜਨਾਬ ਉਹਨਾਂ ਨੂੰ ਫਿਰ ਆਪਾਂ ਇਹਦੇ ਗੱਲਬਾਤ ਕਰਨੀ ਆ ਸਵਾਲਾਂ ਦੇ ਜਵਾਬ ਮੰਗਣੇ ਆ ਆ ਸੁਣਿਓ ਪਹਿਲਾਂ ਵਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਵਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲਿਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ ਬਖਸ਼ ਨਹੀਂ ਜਾਊਗਾ ਅੱਜ ਦੀ ਕੁਆਲੀਫਾਇਰ ਆਮ ਜਨਤਾ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦਿਖਦੀ ਕਿ ਪਿਛਤਾ ਚਾਹੇ ਕੌਣ ਕਰ ਰਿਹਾ ਹੈ ਅਮੇ ਸਾਡਾ ਕੋਈ ਆਪਣਾ ਹੋਵੇ ਲਓ ਜੀ ਸਤੌਜ ਵਾਲੇ ਨੇ ਬੰਨ ਤੇ ਗੱਪਾਂ ਦੇ ਪੁਲ ਕਿ ਥੱਲੇ ਜਨਤਾ ਨੇ ਚੱਕਤਾ ਗੁੱਡ ਸੀਐਮ ਸਾਹਿਬ ਬਹੁਤ ਵਧੀਆ ਸਿਰਾ ਕਰਤਾ ਮਾਨ ਸਾਹਿਬ ਅੱਜ ਜਿਹੜਾ ਤੁਹਾਡਾ ਇੱਕ ਐਮ.ਐਲ.ਏ. ਰਾਮਨਾਰੋੜਾ ਫੜਿਆ ਗਿਆ ਵਿਜੀਲੈਂਸ ਨੇ ਫੜ ਲਿਆ ਤੁਸੀਂ ਪ੍ਰੈਸ ਕਾਨਫਰੰਸ ਕਰਤੀ ਕਿ ਦੇਖੋ ਜੀ ਅਸੀਂ ਕੋਈ ਹੋਵੇ ਚਾਹੇ ਸਾਡਾ ਆਪਣਾ ਹੋਵੇ ਚਾਹੇ ਦੂਜਾ ਹੋਵੇ ਚਾਹੇ ਸਾਡਾ ਐਮ.ਐਲ.ਏ. ਮੰਤਰੀ ਹੋਵੇ ਕੋਈ ਨਹੀਂ ਬਖਸ਼ਾਂਗੇ ਅਸੀਂ 0 ਫੀਸ ਦੀ ਵੀ ਅਸੀਂ ਰਿਸ਼ਵਤ ਖੋਰੀ ਬਰਦਾਸ਼ਤ ਨਹੀਂ ਕਰਾਂਗੇ ਮਾਨ ਸਾਹਿਬ ਐਂ ਤੁਸੀਂ ਬੋਲੇ ਸੀ ਵਿਜੇ ਸਿੰਗਲਾ ਜਿਹੜਾ ਮਾਨਸਾ ਤੋਂ ਮੰਤਰੀ ਸੀਗਾ ਜਦੋਂ ਉਹਨੂੰ ਫੜ ਕੇ ਅੰਦਰ ਦਿੱਤਾ ਸੀ ਵੀ ਅਸੀਂ ਆਪਣਾ ਮੰਤਰੀ ਫੜ ਕੇ ਅੰਦਰ ਦੇਤਾ ਜੀ ਆ ਦੇਖੋ ਐਂ ਤੁਸੀਂ ਇੱਕ ਬੋਲੇ ਸੀ ਕਿ ਜਦੋਂ ਅਮਰ ਰਤਨ ਜਿਹੜਾ ਬਟੰਡੇ ਦਿਹਾਤੀ ਤੋਂ ਐਮ ਐਲ ਏ ਆ ਉਹਨੂੰ ਫੜ ਕੇ ਕਿ ਉਹ ਦੇਖੋ ਅਸੀਂ ਆਪਣਾ ਐਮ ਐਲ ਏ ਫੜ ਲਿਆ ਸੋ ਜਨਾਬ ਸਤੌਜਾਲਿਓ ਕਿੱਥੇ ਨੇ ਅੱਜ ਕੱਲ੍ਹ ਉਹ ਬਿਜੇ ਸਿੰਘਲਾ ਅਮਤ ਰਤਨ ਕਿਸੇ ਜੇਲ੍ਹ ਚ ਐ ਦਿਖਦੇ ਆ ਕਿਤੇ ਉਹਨਾਂ ਦੇ ਕੇਸਾਂ ਦਾ ਕੀ ਬਣਿਆ ਟਰਾਇਲ ਦਾ ਕੀ ਬਣਿਆ ਅੱਗੇ ਕੋਈ ਸੁਣਵਾਈ ਹੋਈ ਨਹੀਂ ਹੋਈ ਗਵਾਹੀਆਂ ਹੋਈਆਂ ਨਹੀਂ ਹੋਈਆਂ ਉਹ ਕਿੱਥੇ ਜੇ ਖੜੀ ਐ ਕਹਾਣੀ ਆਪਣੀ ਉਹ ਛੋਡੇ ਨਾਲ ਤਾਂ ਚਾਹ ਪੀਂਦੇ ਫਿਰਦੇ ਐ ਛੋਡੀਆਂ ਜਿੰਨੀਆਂ ਸਰਕਾਰ ਦੀਆਂ ਮੀਟਿੰਗਾਂ ਹੁੰਦੀਆਂ ਨੇ ਉਹ ਦੋਨੇ ਛੋਡਾ ਮੰਤਰੀ ਬਿਜੇ ਸਿੰਘਲਾ ਮਾਨਸੇ ਵਾਲਾ ਤੇ ਅਮਤ ਰਤਨ ਭੰਡੇ ਵਾਲਾ ਵਿੱਚ ਬੈਠੇ ਹੁੰਦੇ ਐ ਸਾਰਾ ਕੰਮ ਕਰ ਉਧਰੋਂ ਮਾਨਸਾ ਜਦੋਂ ਬਹਿੰਡੇ ਦਿਹਾਤੀ ਜਿਹੜਾ ਦੇਖ ਰੇਖ ਰਹੇ ਆ ਉਹ ਤੁਹਾਡਾ ਐਮਐਲਏ ਤੇ ਤੁਹਾਡਾ ਬੇਸਿੰਗਲੇ ਮੰਤਰੀ ਦੇਖ ਰਹੇ ਆ ਇਹ ਡਰਾਮਾ ਤੁਸੀਂ ਉਦੋਂ ਵੀ ਖੇਡਿਆ ਸੀ ਕਿਉਂਕਿ ਉਦੋਂ ਜਿਮਨੀ ਚੋਣ ਸੀਗੀ ਸੰਗਰੂਰ ਵਾਲੀ ਤੁਹਾਡੇ ਲਈ ਬਕਾਰ ਦਾ ਸਵਾਲ ਬਣਿਆ ਹੋਇਆ ਸੀ ਉਦੋਂ ਡਰਾਮਾ ਖੜਾ ਵੀ ਦੇਖੋ ਸੀ ਆਪਣਾ ਮੰਤਰੀ ਫੜ ਕੇ ਅੰਦਰ ਦੇਤਾ ਜੀ ਹੁਣ ਜਿਮਨੀ ਚੋਣਾਂ ਲੁਧਿਆਣੇ ਵਾਲੀ ਹੁਣ ਵੀ ਡਰਾਮਾ ਇਹ ਖੇਡ ਲੈ ਵੀ ਆ ਦੇਖੋ ਸੀ ਆਪਣਾ ਕ ਐਮਐਲਏ ਫੜ ਕੇ ਅੰਦਰ ਦੇਤਾ ਤੁਸੀਂ ਉਹ ਵਿਜੇ ਸਿੰਗਲੇ ਵਰਗੇ ਅਮਰਤ ਰਤਨ ਵਰਗੇ ਪਾਰਟੀ ਚ ਕਿਉਂ ਨਹੀਂ ਹਲਤ ਕੱਢੇ ਕਿਉਂ ਉਹ ਛੋਡੀਆਂ ਪਾਰਟੀ ਦਾ ਹਿੱਸਾ ਨੇ ਕਿਉਂ ਛੋਡੀਆਂ ਮੀਟਿੰਗਾਂ ਦਾ ਹਿੱਸਾ ਬਣਦੇ ਨੇ ਕਿਉਂ ਛੋਡੇ ਨਾਲ ਛੋਡੇ ਕੇਦਰੀਵਾਲ ਦੇ ਨਾਲ ਛੋਡੇ ਬਾਕੀ ਜਿੰਨੀ ਪਾਰਟੀ ਨਾਲ ਬੈਠ ਕੇ ਮੀਟਿੰਗਾਂ ਕਰਦੇ ਜਾਂ ਕੰਮ ਕਰ ਛੋਡਾ ਅੱਜ ਵੀ ਜੇ ਕਿਸੇ ਨੇ ਮਾਨਸਾ ਬਠਿੰਡੇ ਚ ਕੰਮ ਕਰਾਉਣਾ ਤਾਂ ਦੋਨੇ ਬੰਦੇ ਕਰਾ ਰਹੇ ਨੇ ਇਹ ਡਰਾਮਾ ਕਾਦੇ ਲਈ ਕਿਉਂ ਲੋਕਾਂ ਨੂੰ ਗਮਰਾਹ ਕਰ ਰਹੇ ਆ ਕਿਉਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਆ ਵੱਡੀਆਂ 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 ਗੱਲਾਂ ਮੈਂ ਚੰਨੀ ਨੂੰ ਫੜ ਕੇ ਅੰਦਰ ਦੇ ਦੂੰਗਾ ਉਹ ਜਿਹੜਾ ਜਾਦ ਹੋਣਾ ਤੁਹਾਡੇ ਡੀਐਸਪੀ ਵਾਲਾ ਮਸਲਾ ਉਹ ਭਰਤੀ ਕਰਾਦਾ ਮੁੰਡਾ ਡੀਐਸਪੀ ਮੈਂ ਜੀਸੀਬੀ ਆਪ ਚਲਾਉਂਗਾ ਬਾਦਲ ਦਾ ਮੈਂ ਉਤਾਂ ਹੂੰਗਾ ਜਿਹੜਾ ਕੀ ਬਣਿਆ ਹੋਇਆ ਪਤਾ ਨਹੀਂ ਕਿਹੜਾ ਬਾਲਾ ਸਰ ਪਤਾ ਨਹੀਂ ਕਿਹੜਾ ਉਹਨਾਂ ਦਾ ਬਣਿਆ ਹੋ ਟਰੈਕਟਰ ਪਤਾ ਨਹੀਂ ਕੀ ਬਣਿਆ ਉਹਨੂੰ ਮੈਂ ਆਪ ਟਾਉਂਗਾ ਜੀ ਉੱਥੇ ਅਸੀਂ ਸਕੂਲ ਬਣਾਵਾਂਗੇ ਜੀ ਸਭ ਮਕਬੂਲ ਜਿਹੜੇ ਬਣੇ ਹੋਏ ਉਹ ਜਵਾਕਾਂ ਲਈ ਕੰਮ ਆਇਆ ਕਰਨਗੇ ਜੀ ਕਿਹੜੇ ਡਰਾਮੇ ਚ ਕਿਉਂ ਲੋਕਾਂ ਨੂੰ ਗਮਰਾਹ ਕਰੀ ਜਾਂਦਾ ਹੈ ਫਿਰ ਡਰਾਮਾ ਬਿੜ ਲਿਆ ਅਸੀਂ ਬੂੰਦ ਪਾਣੀ ਨਹੀਂ ਦੇਣੀ ਜੀ ਅਗਲੇ ਆਨੇ ਉਹ ਚੱਕ ਚੱਕ ਕੇ ਪੰਜਾਬ ਪੁਲਿਸ ਨੂੰ ਮਾਰਿਆ ਬਾਹਰ ਸੀਆਈਐਸਐਫ ਦੀ ਉੱਥੇ ਸਾਰੀ ਨਿਗਰਾਨੀ ਚ ਕਰਤਾ ਤੇਰਾ ਬੀਬੀਐਮਬੀ ਦੇ ਵਿੱਚ ਭਗਨਗਲ ਡੈਮ ਹੈ ਜਿਹੜਾ ਕੀ ਪੰਜਾਬ ਨੂੰ ਤੂੰ ਹਰਿਆਣੇ ਨੂੰ ਜਾਂਦਾ ਪਾਣੀ ਰੋਕ ਲਿਆ ਮੈਂ ਉਦਾਂ ਹੀ ਬੋਲਿਆ ਸੀ ਵੀ ਇਹ ਡਰਾਮਾ 21 ਮਈ ਤੱਕ ਹੋਣਾ ਹੈ 21 ਮਈ ਨੂੰ ਜਿਹੜਾ ਪਾਣੀ ਦੀ ਵੰਡ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਉਹ ਜਿੰਨਾ ਕੋਟਾ ਹਰਿਆਣੇ ਨੂੰ ਰਾਜਸਥਾਨ ਨੂੰ ਜਾਣਾ ਉਹ ਜਾਣ ਲੱਗ ਜਾਣਾ ਉਹ ਜਾਣ ਲੱਗ ਗਿਆ ਉਹ ਰੋਕ ਲਿਆ ਜੇ ਹਿੰਮਤ ਹੈ ਜੇ ਲਤਾਂ ਜਾਨ ਹੈਗੀ ਪੰਜਾਬ ਪੁਨਰ ਗਠਨ ਐਕਟ ਦੇ ਜਿਹੜੀ ਧਾਰਾ 78 79 80 ਹੈ ਉਹਨੂੰ ਰੱਦ ਕਰੋ ਉਹਦੇ ਲੜਵਾ ਕੇ ਉਹਦੇ ਗੱਲ ਕਰੋ ਆ ਕੇ ਪੋਕੇ ਡਰਾਮੇ ਕਰਕੇ ਉੱਥੇ ਜੁੰਦਾ ਲਾ ਲਿਆ ਜੀ ਉਹ ਜੁੰਦਾ ਲਾ ਕੇ ਨਮਾ ਪੰਜ ਘੱਟ ਲਿਆ ਅਗਲਾ ਲਿਆ ਕੇ ਪੰਜਾਬ ਪੁਲਿਸ ਦਾ ਜਿਹੜਾ ਕੰਟਰੋਲ ਸਿਊ ਨੂੰ ਪਾਸੇ ਕਰਤਾ ਤੇ ਸੈਂਟਰ ਨੇ ਇੱਕ ਆਪਣੀ ਜਿਹੜੀ ਏਜੰਸੀ ਹੈ ਸੀਆਈਐਸਐਫ ਉਹ ਲਿਆ ਕੇ ਬਿਠਾਤੀ ਉੱਥੇ ਉਹ ਨਮਾ ਹੋਰ ਮੰਜ ਘੱਟਦਾ ਤੁਸੀਂ ਹੁਣ ਇਹਦੇ ਬਾਰੇ ਕੀ ਬੋਲੋਗੇ ਸੋ ਡਰਾਮਿਆਂ ਨਾਲ ਨਹੀਂ ਗੱਲ ਬਣਦੀ 24000 ਏਕੜ ਜ਼ਮੀਨ ਕਾਇਰ ਕਰਨ ਲੱਗਿਆ ਗਲਾੜਾ ਦੀ 1200 1200 ਗਾਜ ਜਿਹੜੇ ਬੰਦੇ ਨੂੰ ਤੁਸੀਂ ਜ਼ਮੀਨ ਕਿਰੇਅਰ ਕਰੋਗਾ ਸਿਰਫ ਤੇ ਸਿਰਫ 1200 ਗੱਜ ਜਗਾ ਉਹਨੂੰ ਦੇਣੀ ਹੈ ਕੋਈ ਪੈਸਾ ਨਹੀਂ ਦੇਣਾ ਤੁਸੀਂ ਉਹ ਪਤਾ ਲੱਗਾ ਵੀ ਬਾਕੀ ਸਾਰੇ ਕੁਝ ਪੈਸੇ ਹੁਣ ਅਸੀਂ ਖਾ ਖੂਲੇ ਹੜੱਪ ਲੇ ਤੇ ਅਸੀਂ ਆ 24000 ਏਕੜ ਲੁਧਿਆਣਾ ਦੇ ਮੋਗੇ ਦੀ ਜ਼ਮੀਨ ਕਿਰੇਅਰ ਕਰਕੇ ਆਪ ਵੀ ਅਸੀਂ ਖਰੀਦ ਲਾਂਗੇ ਸਾਡੇ ਐਮ.ਐਲ.ਏ ਜਾਂ ਸਾਡੇ ਮੰਤਰੀ ਜਿਹੜੇ ਵਿੰਗੇ ਢੰਗ ਨਾਲ ਬੰਦੇ ਪਾ ਕੇ ਖਰੀਦ ਕੇ ਮੁੜ ਕੇ ਮਹਿੰਗੇ ਪਾ ਦੇ ਵੇਚ ਕੇ ਤੇ ਇਹਨਾਂ ਦੇ ਵਿੱਚੋਂ ਪੈਸਾ ਅਸੀਂ ਕਮਾਵਾਂਗੇ ਤੁਹਾਨੂੰ ਪਤਾ ਵੀ ਹੁਣ ਪੈਸਾ ਜਦ ਅਸਲ ਜ਼ਮੀਨ ਚ ਪਚੂਗਾ ਉਹ ਲੋਕਾਂ 'ਚ ਸਿੱਧਰੂ ਵੀ ਲੁੱਟ ਕਰਾ ਰਹੇ ਹੋ ਫਿਰ ਤੁਸੀਂ ਬੋਲ ਰਹੇ ਹੋ ਵੱਡੇ ਵੱਡੇ ਟਰੈਕਟਰ ਲੈ ਲੇ ਜੀ ਮੈਂ ਮੰਨਦਾ ਕਿ ਪੰਜਾਬ ਦੇ ਲੋਕਾਂ ਨੇ ਫੋਖਰਪੁਣੇ 'ਚ ਢਾਈ ਕੱਲੇ ਹੁੰਦੇ ਆ ਟਰੈਕਟਰ ਚੋਂ ਦੀ ਔਰ ਸਵਰਾਜ ਵੱਡੇ ਵੱਡੇ ਅਰਜਨ ਕਢਾ ਲੇ ਲੱਖ ਲੱਖ ਰੁਪਏ ਰਤੇ ਡੈਕ ਲਵਾ ਲੇ ਮੈਂ ਸਹਿਮਤ ਹਾਂ ਤੇਰੀ ਗੱਲ ਨਾਲ ਮਾਨ ਸਾਹਿਬ ਤੁਹਾਡੀ ਗੱਲ ਨਾਲ ਸਹਿਮਤਾ ਮੈਂ ਇਹ ਗੱਲ ਤੁਸੀਂ ਸਹੀ ਜੀ ਬੋਲੀ ਆ ਪਰ ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਨਾ ਹੈ ਕਿ ਤੁਸੀਂ ਆਪਣੀਆਂ ਫੋਟਮਾਂ ਲਵਾਉਣ ਲਈ ਪੰਜਾਬ ਦੇ ਵਿੱਚ ਬੋਰਡ ਲਗਾਉਣ ਲਈ ਮਸ਼ਹੂਰੀਆਂ ਕਰਨ ਲਈ ਆਪਦੀਆਂ ਐਡਾਂ ਦੇ ਲਈ 800 ਕਰੋੜ ਰੁਪਇਆ ਬਜਟ ਦੇ ਵਿੱਚ ਰੱਖ ਲਿਆ ਖਜ਼ਾਨੇ ਚੋਂ ਵਰਤਿਓ ਲੋਕਾਂ ਦਾ ਪੈਸਾ ਉਹ ਕਾਦੇ ਲਈ ਤੁਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਕਿਹਦੀ ਵਾਰ ਦਿੜਾ ਰਹੇ ਹੋ ਸੁਸ਼ੋਧੀਆਂ ਦਿੜਾ ਰਹੇ ਹੋ ਬਾਬੂ ਕੁਮਾਰ ਨਹਿਰ ਵਰਗੇ ਸਖਸੈਨੇ ਵਰਗੇ ਕਿੰਨੇ ਬੰਦੇ ਜਿਹੜੇ ਛੋਡੇ ਮੁੱਖ ਮੰਤਰੀ ਦੀ ਕੋਠੀ 'ਚ ਲੈ ਕੇ ਬਿਠਾਏ ਹੋਏ ਆ ਸਰਕਾਰੀ ਖਰਚੇ ਤੇ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਵੱਖ-ਵੱਖ ਚੜ੍ਹਨੀਗੜ੍ਹ ਥਾਵਾਂ ਤੇ ਸਾਰਾ ਖਰਚਾ ਰਹਿਣ ਦਾ ਖਾਣ-ਪੀਣ ਦਾ ਤੇਲ ਦਾ ਸਾਰਾ ਪੰਜਾਬ ਦੇ ਖਜ਼ਾਨੇ 'ਚ ਜਾ ਰਿਹਾ ਤੇ ਜਿਹੜਾ ਜਹਾਜ਼ ਭੁੱਕਿਆ ਜਾ ਰਿਹਾ ਹੈਲੀਕਾਪਟਰ ਜਿਹੜਾ ਕੇਦਰੀਵਾਰ ਨੂੰ ਲੈ ਕੇ ਉਡਦਾ ਦਿੱਲੀ ਤੋਂ ਪੰਜਾਬ ਪੰਜਾਬ ਤੋਂ ਦਿੱਲੀ ਉਹਦਾ ਖਰਚਾ ਸਾਰਾ ਖਜ਼ਾਨੇ ਤੇ ਕੋਝ ਪਾਇਆ ਜਾ ਰਿਹਾ ਇਹਦਾ ਜਵਾਬ ਦਿਓਗੇ ਤੁਸੀਂ ਪੰਜਾਬ ਦਾ ਪੈਸਾ ਬਰਬਾਦ ਕਰ ਰਹੇ ਹੋ ਕਮਰਾ ਕਰ ਰਹੇ ਹੋ ਲੋਕਾਂ ਨੂੰ ਇੱਕ ਪਾਸੇ ਹੋਰ ਗੁੰਮਰਾਹ ਕਰ ਰਹੇ ਹੋ ਕਿ ਪੰਜਾਬ ਦਾ ਖਜ਼ਾਨਾ ਭਰਿਆ ਹੋਇਆ ਹੈ ਕਿੱਥੇ ਭਰਿਆ ਹੋਇਆ ਜਿਹੜੀਆਂ ਤਨਖਾਹਾਂ ਹਾਂ ਅੱਗੇ 5 ਜਾਂ 7 ਤਰੀਕ ਤੱਕ ਆ ਜਾਂਦੀਆਂ ਸੀਗੀਆਂ ਮੁਲਾਜ਼ਮਾਂ ਦੀਆਂ 25 25 28 28 ਤਰੀਕ ਦੇ ਤਨਖਾਹਾਂ ਆਉਂਦੀਆਂ ਨਹੀਂ ਕਈ ਦਾ ਇੱਕ ਮਹੀਨਾ ਆਉਂਦੀ ਨਹੀਂ ਅਗਲੇ ਮਹੀਨੇ ਚ ਆਉਂਦੀਆਂ ਨੇ ਫਿਰ ਤੇ ਲੋਕਾਂ ਨੂੰ ਕਿਹਾ ਆਓ ਆਪਾਂ ਰੰਗਲਾ ਪੰਜਾਬ ਬਣਾਈਏ ਤੁਸੀਂ ਪੈਸੇ ਆਪਣੇ ਦੇਓ ਯੋਗਦਾਨ ਪਾਓ ਪੈਸਿਆਂ ਨਾਲ ਪੰਜਾਬ ਦਾ ਪਤਰ ਕੀ ਕਰਗੇ ਫਿਰ ਜਦਦਰ ਪੈਨਾ ਖਜ਼ਾਨਾ ਭਰਿਆ ਹੋਇਆ ਹੈ ਤੇ ਲੋਕਾਂ ਤੋਂ ਪੈਸੇ ਕਿਉਂ ਮੰਗ ਰਹੇ ਹਾਂ ਤੁਸੀਂ ਗਮਰਾਹ ਕਰਨਾ ਛੱਡ ਦਿਓ ਯਾਰ ਕਿਉਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਕਿਉਂ ਬੁੱਧੂ ਬਣਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਆ ਪਾਣੀ ਵਾਲੇ ਮਸਲੇ ਤੇ ਕਰਤਾ ਬੁੱਢਾ ਤੇਰਾ ਸਾਫ ਕਿੱਥੇ ਉਹਨਾਂ ਦਾ ਸੀਚੇ ਵਾਲਾ ਮਾਡਲ ਬਈ ਤੁਸੀਂ ਤਾਂ ਉਲਟਾ ਲਿਆ ਕੇ ਕੇਂਦਰ ਦਾ ਕਾਨੂੰਨ ਲਾਗੂ ਕਰਤਾ ਪੰਜਾਬ 'ਚ ਵੀ ਕੋਈ ਸਜ਼ਾ ਨਹੀਂ ਸਿਰਫ ਜੁਰਮਾਨਾ ਜਿਹੜਾ ਪਾਣੀ 'ਚ ਗੁਜ਼ਾਰ ਪਾਉ ਕੈਮੀਕਲ ਪਾਉ ਤੂੰ ਦੋ ਲਾਗੂ ਕਰਤਾ ਲਿਆ ਕੇ ਪੰਜਾਬ 'ਚ ਸੋ ਮਾਨ ਸਾਹਿਬ ਚੰਗੀਆਂ ਗੱਲਾਂ ਨਹੀਂ ਆ ਇਹ ਡਰਾਮੇਬਾਜ਼ੀ ਬੰਦ ਕਰੋ ਇਹ ਲੋਕ ਹੁਣ ਮਖੌਟਾ ਇਹਨਾਂ ਤੁਸੀਂ ਚਾੜਿਆ ਸੀ ਨਾ ਕਿ ਡਰਾਮੇਬਾਜ਼ੀ ਇਨਕਲਾਬ ਦਾ ਬੜੇ ਇਮਾਨਦਾਰ ਹੋਣ ਦਾ ਬੜਾ ਢੋਂਗ ਰਚਿਆ ਸੀ ਦਾ ਵੀ ਮੈਂ ਬਹੁਤ ਦਰਦ ਆ ਮੇਰੇ ਅੰਦਰ ਪੰਜਾਬ ਤੋਂ ਲੈ ਗਿਆ ਚਿਹਰੇ ਤੋਂ ਨਕਾਬ ਲੈ ਗਿਆ ਨੰਗਾ ਹੋ ਗਿਆ ਚਿਹਰਾ ਪਤਾ ਲੱਗ ਗਿਆ ਲੋਕਾਂ ਨੂੰ ਸਿਰਫ ਗੱਲਾਂ ਨੇ ਡਰਾਮੇ ਨੇ ਕਹਾਣੀਆਂ ਨੇ ਚਾਰ ਦਿਨ ਸੋਸ਼ਲ ਮੀਡੀਆ ਦੇ ਵਾਹ ਵਾਗ ਸਿੱਖਿਆ ਕ੍ਰਾਂਤੀ ਕਿੱਥੇ ਗਈ ਛੁੜੀ ਫੂਕ ਨਿਕਲ ਗਈ ਜੁੱਧ ਨਸ਼ਾਵੰਦ ਕਿੱਥੇ ਥੋੜਾ ਕਿੱਥੇ ਖੜਦਾ ਅੱਜ ਵੀ ਸ਼ਰਯਾਮ ਹਰ ਪਿੰਡ ਦੇ ਜਿਹੜੇ ਪਿੰਡ ਦੀ ਗੱਲ ਕਰਾਂਗੇ ਉੱਥੇ ਮੈਂ ਚੱਟਾ ਦਵਾ ਦਿੰਦਾ ਲੈ ਗੱਲ ਕਰੋ 10-13000 ਪਿੰਡ ਹੈ ਮੈਂ ਸ਼ਰਤ ਕਰਦਾ ਵੀ ਕੀ ਕਹਿਣਾ ਕੋਈ 2-4% ਪਿੰਡ ਬਚੇ ਹੋਣਗੇ ਨਹੀਂ ਹਰ ਪਿੰਡ ਦੇ ਚੱਟਾ ਸਾਨੂੰ ਮਿਲ ਜਾਣਾ ਅਸੀਂ 3000 ਬੰਦਾ ਰੱਖਣਾ ਜੀ ਮੰਨਦੇ ਆ ਪਿਛਲੀਆਂ ਸਰਕਾਰਾਂ ਦੀਆਂ ਬਾਦਲਾਂ ਦੀਆਂ ਕਾਂਗਰਸੀਆਂ ਦੀਆਂ ਬਹੁਤ ਵੱਡੀਆਂ ਗਲਤੀਆਂ ਨਹੀਂ ਗਦਾਰੀਆਂ ਨੇ ਪੰਜਾਬ ਨਾਲ ਤੁਸੀਂ 3 ਸਾਲ ਥੋੜੇ ਹੋ ਗਏ 3 ਸਾਲ ਚ ਕਿੰਨੀਆਂ ਪੋਸਟਾਂ ਭਰੀਆਂ ਤੁਸੀਂ BBMP ਦੇ ਵਿੱਚ ਪਾਵਰ ਡਿਪਾਰਟਮੈਂਟ ਦੇ ਵਿੱਚ ਚਿਰਗੀਸਨ ਪਾੜਮੇ ਕਿੰਨੀਆਂ ਤੁਸੀਂ ਮੈਂ ਪੋਸਟਾਂ ਭਰੀਆਂ ਕਿੰਨੇ ਬੰਦੇ ਰੱਖਿਆ ਕੋਈ ਅੰਕੜਾ ਦਿਓਗੇ ਹੁਣ ਅਸੀਂ ਬੰਦੇ ਭਰਾਂਗੇ ਉਥੇ ਭਰਨੇ ਵੀ ਕਿਹੜੇ ਐ ਹਿਮਾਚਲ ਦੇ ਉਹ ਰਾਜਸਥਾਨ ਦੇ ਬਿਹਾਰ ਦੇ ਯੂਪੀ ਦੇ ਬੰਦੇ ਲਿਆ ਕੇ ਭਰਨੇ ਆ ਪੰਜਾਬ ਨੂੰ ਨੌਕਰੀਆਂ ਆਪ ਦੇਣੀਆਂ ਨਹੀਂ ਉਹਦਾ ਤੁਸੀਂ ਨਾਸਮਾਰ ਰੱਖਿਆ ਪੰਜਾਬ ਪੁਲਿਸ ਦੇ ਪੇਪਰਾਂ 'ਚ 10 ਨੰਬਰ ਦੀ ਪੰਜਾਬੀ ਰੱਖੀ ਐ ਤੁਸੀਂ ਇਸ ਕਰਕੇ ਇਹ ਡਰਾਮੇਬਾਜ਼ੀਆਂ ਬੰਦ ਕਰੋ ਲੋਕਾਂ ਨੂੰ ਸੱਚਾਈ ਦੱਸੋ ਵੀ ਭਾਈ ਪੰਜਾਬ ਦੇ ਹਾਲਾਤ ਅਸਲ ਦੇ ਵਿੱਚ ਆ ਬਣੇ ਹੋਏ ਆ ਇਹ ਡਰਾਮੇਬਾਜ਼ੀ ਨਾ ਕਰੋ ਕਮਰਾ ਨਾ ਕਰੋ ਪੰਜਾਬ ਨੂੰ ਨਾ ਪੰਜਾਬ ਨੂੰ ਬਰਬਾਦ ਕਰੋ 24000 ਏਕੜ ਪੈੜੀ ਬਹੁਤ ਹੁੰਦੀ ੜੀ ਰਿਕੁਆਇਰ ਕਰਨ ਜਾ ਰਹੇ ਬੁਲਾਡਾ ਰਹੇ ਥੋੜਾ ਜੀ ਵਿੱਤ ਮੰਤਰੀ ਬੋਲ ਰਿਹਾ ਲੋਕ ਖੁਸ਼ਹਾਲ ਹੋ ਜਾਣਗੇ ਜੋ ਲੋਕਾਂ ਕੋਲ ਜ਼ਮੀਨ ਹੀ ਖੋਹੀ ਗਈ ਜੇ ਜ਼ਮੀਨ ਹੈ ਜੇ ਕਿਸਾਨੀ ਹੈ ਜੇ ਕਿਸਾਨ ਕੋਲੇ ਪੈਸਾ ਉਹਦਾ ਤਾਂ ਚਾਰਸਪਰੇ ਸਰਕਲ ਘੁੰਮਦਾ ਤਾਂ ਹੀ ਕੋਈ ਦੁਕਾਨਦਾਰ ਕੋਸ਼ ਹੈ ਤਾਂ ਹੀ ਕੋਈ ਰੇੜੀ ਵਾਲਾ ਕੋਈ ਮਜ਼ਦੂਰ ਸਾਰਾ ਸਰਕਲ ਫੇਰ ਚੱਲਦਾ ਜੇ ਬਾਹੀ ਜੋਗ ਜ਼ਮੀਨ ਖਤਮ ਕਰਤੀ 50000 ਏਕੜ ਸੜਕਾਂ ਦੇ ਰੋਗ ਤਾਂ ਰੇਲ ਦੀਆਂ ਲੀਹਾਂ ਰੁਕੀ ਜਾਂਦਾ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਜ਼ਮੀਨਾਂ ਰੁਕ ਰਹੀਆਂ ਨੇ ਆ ਨਮਾ ਬਾਝ ਤੁਸੀਂ ਗੜ ਤੱਕ ਚੋ ਵੀ 1000 ਏਕੜ ਹੋਰ ਰਿਕਵਰ ਕਰਨੀਆਂ ਗਲੜਾ ਰਹੀਆਂ ਸੀ 1200 ਗਾਜ ਕਹਨੇ ਦੇਵਾਂਗੇ ਜੀ ਹੁਣ 1200 ਗਾਜ ਤੁਸੀਂ ਜਗਾ ਦੇਤੀ ਉਸ ਕੀ ਕਰੂ ਬੰਦਾ ਘਰ ਪਾਊਗਾ ਦੁਕਾਨ ਪਾਊਗਾ ਕੀ ਕਰੂ ਬੰਦਾ ਸੋ ਇਸ ਕਰਕੇ ਇਹ ਇਹ ਜਿਹੜਾ ਤੁਸੀਂ ਸੈਂਟਰ ਦੇ ਇਸ਼ਾਰਿਆਂ ਤੇ ਖੇਡ ਰਹੇ ਹੋ ਉਹਨਾਂ ਦਾ ਹੱਥ ੁੱਕਾ ਬਣ ਕੇ ਕੰਮ ਕਰ ਰਹੇ ਹੋ ਪੰਜਾਬ ਦੇ ਖਿਲਾਫ ਜਾ ਰਹੇ ਹੋ ਇਹ ਲੋਕ ਤੁਹਾਨੂੰ ਨਹੀਂ ਮaaf ਕਰਨਗੇ ਯਾਦ ਰੱਖਿਓ ਬਰੀ ਗੱਲ ਇਹ ਬਹੁਤ ਨੁਕਸਾਨ ਦੀ ਗੱਲਾਂ ਨੇ ਆ ਛੱਡੋ ਡਰਾਮਾ ਕਰਨਾ ਆਹ ਪੁਰਾਣਾ ਆਪਦਾ ਮੰਤਰੀ ਫੜਦੇ ਆ ਕਿੱਥੇ ਮੈਂ ਫੇਰ ਪੁੱਛਦਾ ਬਿਜੇ ਸਿੰਘਲਾ ਕਿਉਂ ਸੋਡਣਾ ਬੈਠ ਕੇ ਚਾਹ ਪੀਂਦਾ ਕਿਉਂ ਮੀਟਿੰਗਾਂ ਕਰਦਾ ਉਹ ਤਾਂ ਬਹੁਤ ਬੜਾ ਕਰਪਟ ਸੀ ਤੁਸੀਂ ਆਪ ਬੋਲਿਆ ਹੋਇਆ ਵੀ ਚੋਰ ਐ ਆਪਦੇ ਮੂੰਹੋਂ ਬੋਲਿਆ ਹੋਇਆ ਤੁਸੀਂ ਮੁੱਖ ਮੰਤਰੀ ਸੀਟ ਤੇ ਬੈਠ ਕੇ ਕਿ ਚੋਰ ਆ ਬਿਜੇ ਸਿੰਘਲਾ ਕਰਪਟ ਐ ਅਸੀਂ ਚੱਕ ਕੇ ਅੰਦਰ ਦੇਤਾ ਤੇ ਜੇ ਨਾਲ ਪਿਠਾ ਕੇ ਜਾ ਪਿਉਨੇ ਉਹ ਆਹੀ ਕੁਛ ਤੁਸੀਂ ਅਮਰ ਰਤ ਨਾਲ ਕੀਤਾ ਇਹੀ ਆਹੀ ਰਮਨ ਜਿਹੜਾ ਥੋੜਾ ਜਿੜੜਾ ਥੋੜਾ ਜਲੰਧਰੋਂ ਫੜਿਆ ਇਹਨੂੰ ਤੁਸੀਂ ਹੌਲੀ ਹੌਲੀ ਬੰਦ ਆਈ ਗਈ ਕਰ ਦੇਣੀ ਐ ਲੋਕਾਂ ਦੇ ਖਾਂਜਾ ਘੱਟਾ ਪਾਉਣਾ ਵੀ ਹਾਂ ਅਸੀਂ ਤਾਂ ਆ ਕਰਤਾ ਜੀ ਸਤਾ ਕਰਤਾ ਦੇਖੋ ਇਹ ਨਿਯਮਾਂ ਅੰਦਰ ਅਗਦਾ ਦੇ ਐਮਐਲਏ ਤੱਕ ਨਹੀਂ ਰਕਸੀ ਤੇਰੇ ਸਾਰੇ ਐਮਐਲਏ ਕੀ ਕਹਣਾ ਇੱਕ ਦਿਨ ਨੂੰ ਛੱਡ ਦੇ ਤੇਰੇ ਸਾਰੇ ਐਮਐਲਏ ਪੂਰੇ ਜੋਰਾਂ ਸ਼ੋਰਾਂ ਨਾਲ ਪੰਜਾਬ ਦੇ ਵਿੱਚੋਂ ਪਹਿਲ ਟੁਰਨ ਦੇ ਲੱਗੇ ਹੋਏ ਆ ਉਦਰੀ ਬੀਬੀ ਬਲਜਿੰਦਰ ਕੌਰ ਤਲਵੰਡੀ ਸਾਬੋ ਤੋਂ ਰਫਿੰਦਰ ਚ ਸਰੇਆਮ ਚੱਲਦਾ ਕੰਮ ਦੱਬੀ ਦੁਰੀ ਆਉਂਦੀ ਹੈ ਕਰ ਕਾਰਵਾਈ ਆਦਰਾ ਮੋੜਾਂ ਵਾਲਾ ਖਾਨੇ ਵਾਲਾ ਮੋੜ ਤੋਂ ਐਮਐਲਏ ਆ ਕੇ ਪੁੱਛ ਲਈ ਕਿਸ ਤਰ੍ਹਾਂ ਦੇ ਹਾਲਾਤ ਆ ਉਹਦੇ ਆਦਰਾ ਫੂਲ ਤੋਂ ਐਮਐਲਏ ਆ ਦੋ ਇਹਦੇ ਰੱਖੇ ਹੋਏ ਆ ਪੀਏ ਰਿਪਾਇ ਇਕੱਠਾ ਕਰਨ ਤੇ ਆਦਰਾ ਪੋ ਚੋਮੰਡੀ ਵਾਲਾ ਮਾਸਟਰ ਜਕਸੀਰ ਕਿੱਥੋਂ ਕਦੋਂ ਪਾਇਆ ਇਕੱਠਾ ਕਰਦਾ ਮਾੜਾ ਮੋਟਾ ਝਾਕ ਝਾਤ ਮਾਰ ਤੇਰਾ ਇੱਕ ਵੀ ਬੰਦਾ ਮੈਨੂੰ ਨੀ ਮਥਾਂ ਪਿਠਾ ਦੇ ਦੋ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ ਮੈਂ ਮਨਜ਼ੂਰ ਹੋ ਮੈਨੂੰ ਤੂੰ ਇਮਾਨਦਾਰੀ ਦੀ ਗੱਲ ਕਰਦੇ ਹੋ ਇੱਕ ਪਾਸੋਂ ਲੱਗ ਜੇਉ ਤੇਰਾ ਇੱਕ ਵੀ ਬੰਦਾ ਇਮਾਨਦਾਰ ਕੱਢ ਦੇ ਮੇਰਾ ਇੱਕ ਵੀ ਬੰਦਾ ਹਚਾਪ ਦੀ ਘੁੱਟ ਨਿਕੇ ਤੋਂ ਪਿੰਦਾ ਵੱਡੇ ਪੱਦਰ ਤੇ ਤੇਰੇ ਇਧਰਲੇ ਮੋਗੇ ਵਾਲੇ ਪਾਸੇ ਰੇਤੇ ਦੀਆਂ ਖੱਟਾਂ ਸ਼ਰਿਆਮ ਤੇਰੇ ਮੇਰੇ ਦੀਆਂ ਚੱਲਦੀਆਂ ਨੇ 2 ਨੰਬਰ ਦੀ ਮਾਈਨਿੰਗ ਜਿਹੜੀ ਤੂੰ ਕਹਿੰਦਾ ਮੈਂ ਐ ਕਰ ਦਊ ਆ ਉਹ ਕਰਦਾਂਗੇ ਅਸੀਂ ਸ਼ਰਿਆਮ ਕੰਮ ਚਲਾਇਆ ਹੋ ਇਹਨਾਂ ਦਾ ਰੇਤੇ ਦੇ ਕਰ ਰਹੇ ਆ ਆ ਰੋਪੜ ਜਾ ਕੇ ਆ ਪਿੱਛੇ ਜੀ ਅਸੀਂ ਸ਼ਰਿਆਮ ਤੇਰੇ ਐ ਐਮਐਲਓ ਉਥੇ ਰੋਪੜ ਦੇ ਬੱਚ ਨਜਾਇਜ਼ ਮਾਈਨਿੰਗ ਕਰਾ ਰਹੇ ਆ ਤੇਰੇ ਮੰਤਰੀ ਕਰਾ ਰਹੇ ਆ ਸੋ ਡਰਾਮੇ ਕਰਨੇ ਛੱਡ ਦਿਓ ਪੰਜਾਬ ਦੇ ਲੋਕੋ ਤੁਹਾਨੂੰ ਵੀ ਅਪੀਲ ਕਰਦਾ ਕਿ ਸੱਚਾਈ ਨੂੰ ਸਮਝੋ ਇਹ ਇਸ ਇਨਸਾਨ ਦੇ ਕੋਲੇ ਕੱਲੀਆਂ ਗੱਲਾਂ ਨੇ ਕੱਲੀਆਂ ਗੱਲਾਂ ਗੱਲਾਂ ਦਾ ਜਾਲ ਪਾ ਕੇ ਗੱਲਾਂ ਦਾ ਜਾਲ ਬੁਣ ਕੇ ਲੋਕਾਂ ਨੂੰ ਗਮਰਾਹ ਕਰਕੇ ਲੋਕਾਂ ਦੇ ਦਿਮਾਗ ਨਾਲ ਖੇਡ ਰਿਹਾ ਇਹ ਇਨਸਾਨ ਸਿਰਫ ਇਹਨੂੰ ਪਤਾ ਕਿ ਐ ਲੋਕ ਗਮਰਾਹ ਹੋ ਜਾਂਦੇ ਆ ਹੋ ਵੀ ਜਾਣੇ ਆਪਾਂ ਤਾਲੀਆਂ ਮਾਰਦੇ ਆ ਲੋਕ ਬੱਲੇ ਮਾਨਸਾ ਉਹਨੇ ਫੱਟੇ ਚੱਕਤੇ ਮਾਨਸਾ ਉਹਨੇ ਉਹ ਕਰਤਾ ਕੀ ਕਰਤਾ ਦੱਸਤਾ ਦਿਓ ਰੋਕ ਲਿਆ ਪਾਣੀ ਹਰਿਆਣੇ ਨੂੰ ਜਾਂਦਾ ਹੁਣ ਡਰਾਮਾ ਕਿੱਥੇ ਹੋ ਗਿਆ ਹੁਣ ਲਾਓ ਸੀਐਸਐਫ ਦੇ ਖਿਲਾਫ ਧਰਨਾ ਜਾ ਕੇ ਬੈਠਣ ਉੱਤੇ ਲਾਉਂ ਜਾਂਦਾ ਹੁਣ ਕਿਉਂ ਨਹੀਂ ਜਾਂਦੇ ਪਾਣੀ ਤਾਂ ਦੇ ਦਾਂ ਹਰਿਆਣੇ ਨੂੰ ਵੀ ਰਾਜਸਥਾਨ ਨੂੰ ਵੀ ਜੰਮੂ ਨੂੰ ਵੀ ਪਾਣੀ ਤਾਂ ਗਿਆ ਰੋਕੋ ਉੱਤੇ ਲਾਓ ਬੰਨ ਨਹੀਂ ਉਹਨੇ ਤਾਂ ਡਰਾਮਾ ਆਪਣੇ ਆਪ ਨੂੰ ਪਾਣੀ ਦਾ ਰਖਵਾਲਾ ਕਹਿਣਾ ਸੀ ਮੈਂ ਪਾਣੀ ਦਾ ਰਖਾ ਉਰੀਗਲੂਨਾ ਆਪਣਾ ਅਗੇ ਚਲਾ ਲਿਆ ਉਹ ਡੈਮ ਬੰਦ ਕਰਦੇ ਦੀਆਂ ਹੋਰ ਸਾਰਾ ਸਿਸਟਮ ਚਲਾ ਲਿਆ ਬਸ ਹੁਣ ਆਪਾਂ ਆਪਣਾ ਕੰਮ ਹੋ ਗਿਆ ਰੀਲਾ ਲੂਨਾ ਚ ਆ ਗਏ ਆਪਾਂ ਲੋਕਾਂ ਨੂੰ ਕਹਦਾ ਮੈਂ ਪਾਣੀ ਰੋਕ ਲਿਆ ਸਚਾਈ ਦੱਸੋਗੇ ਪੰਜਾਬ ਦੇ ਲੋਕਾਂ ਦੀ ਅੱਖਾਂ ਖੁੱਲਣਗੀਆਂ ਪੰਜਾਬ ਦੇ ਲੋਕ ਸਾਥ ਦੇਣਗੇ ਨਾਲ ਖੜਨਗੇ ਇਹ ਗਮਰਾਹ ਕਰਕੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਨੁਕਸਾਨ ਕਰ ਰਹੇ ਹੋ ਬੜਾ